ਪਰ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਕਿ ਇਹੋ ਜਿਹੀ ਵੱਖਰੀਆਂ, ਜਿਵੇਂ ਕਿ ਮੀਟਿੰਗ ਉਹਨਾਂ ਨੇ ਕੀਤੀ, ਮੈਂ ਸੁਣਿਆ ਇੱਥੇ ਡਿਬੇਟ ਤੁਹਾਡੇ ਨਾਲ ਉਹਨਾਂ ਕਰ ਰਹੇ ਸੀਗੇ, ਜੋ ਮੀਟਿੰਗ 'ਚ ਹੋਇਆ ਉਹਦੇ ਤੋਂ ਸਾਨੂੰ ਇੱਕ ਸਬਕ ਜ਼ਰੂਰ ਲੈਣਾ ਚਾਹੀਦਾ ਕਿ ਕੇਵਲ ਤੇ ਕੇਵਲ ਜੇ ਆਪਾਂ ਇੱਕ ਝੰਡੇ ਥੱਲੇ ਲੜਾਂਗੇ ਤਾਂ ਤਾਂ ਹੀ ਪ੍ਰਾਪਤੀਆਂ ਹੋ ਸਕਦੀਆਂ।
ਜੀ ਜੀ
ਠੀਕ ਹੈ ਵੱਖਰੇ ਲੜ ਰਿਹਾ, ਠੀਕ ਹੈ ਸਰਕਾਰ ਦਾ ਉਹ ਬੋਲ ਖੋਲ ਰਿਹਾ, ਪਰ ਜੇ ਇਕੱਠੇ ਰੂਪ ਦੇ ਵਿੱਚ, ਕਿਉਂਕਿ ਸਾਡੇ ਨਾਲ ਆਪਣੇ ਹਰਿਆਣੇ ਵੀ ਜਾ ਰਹੇ ਹੋ, ਸੋ ਇਹ ਕਰਕੇ ਸਰਕਾਰ ਨੂੰ ਵੀ ਲੱਗਦਾ ਕਿ ਇਹਨਾਂ ਦੇ ਵਿੱਚ ਏਕਾ ਦੀ ਜਿਹੜੀ ਥੋੜੀ ਘਾਟ ਆ ਜਾਂਦੀ ਹੈ। ਸੋ ਇਹ ਕਰਕੇ ਮੈਂ ਤਾਂ ਪਹਿਲਾਂ ਵੀ ਗੱਲ ਕੀਤੀ ਸਾਰੀਆਂ ਜਥੇਬੰਦੀਆਂ ਨੂੰ ਕਿ ਆਪਾਂ ਸਾਰੇ ਇੱਕ ਪਲੇਟਫਾਰਮ ਤੇ ਜਿਵੇਂ ਕਿ ਚੱਲ ਰਿਹਾ, ਬਹੁਤ ਦਿਨ ਦੂਰ ਨਹੀਂ, ਸਾਰੀਆਂ ਜਥੇਬੰਦੀਆਂ ਪਲੇਟਫਾਰਮ ਤੇ ਇਕੱਠੀਆਂ ਹੋਣਗੀਆਂ। ਸਾਡੀ ਕੱਲ ਇੱਕ ਮੈਂ ਤੁਹਾਡੇ ਧਿਆਨ 'ਚ ਗੱਲ ਲਿਆਉਣਾ ਕਿ ਸਾਡਾ ਜਿਹੜਾ ਅਧਿਆਪਕ ਆ, ਅਧਿਆਪਕਾਂ ਦੀਆਂ ਸਾਰੀਆਂ ਜਥੇਬੰਦੀਆਂ ਦੀ ਕੱਲ ਇੱਕ ਮੀਟਿੰਗ ਹੋਈ ਹੈ, ਵਰਚੁਅਲ ਮੀਟਿੰਗ ਹੋਈ ਸਾਂਝਾ ਫਰੰਟ ਤੋਂ ਇਲਾਵਾ, ਸਾਂਝਾ ਫਰੰਟ ਤੋਂ ਇਲਾਵਾ ਸਾਰੀਆਂ ਜਥੇਬੰਦੀਆਂ ਦੇ ਨਾਲ ਸਾਰੀਆਂ ਬਾਕੀ ਜਥੇਬੰਦੀਆਂ, ਸਾਰੀਆਂ ਦੀ ਸਾਡੀ ਇੱਕ ਸੁਭ ਸਗਨ ਆ, ਕਿਉਂਕਿ ਅਧਿਆਪਕ ਬਹੁਤ ਗਿਣਤੀ 'ਚ ਆ, ਇੱਕ ਸਾਰੀਆਂ ਜਥੇਬੰਦੀਆਂ ਪਲੇਟਫਾਰਮ ਤੇ ਇਕੱਠੀਆਂ ਹੋ ਕੇ ਰਾਤ ਹੀ ਕੱਲ ਨੂੰ ਅਸੀਂ ਜਿਹੜਾ ਜੋ ਸਾਡੇ ਇਲੈਕਸ਼ਨ ਕਮਿਸ਼ਨ ਆ ਉਹਨੂੰ ਮਿਲਾਂਗੇ, ਕਿਉਂਕਿ ਇਲੈਕਸ਼ਨ ਦੇ ਵਿੱਚ ਅਧਿਆਪਕਾਂ ਦੀਆਂ ਬਹੁਤ ਡਿਊਟੀਆਂ ਲੱਗਦੀਆਂ ਤੇ ਬੜਾ ਉੱਥੇ ਕਈ ਵਾਰ ਸਾਡੇ ਜਿਹੜੇ ਮਸਲੇ ਖੜੇ ਹੁੰਦੇ ਆ, ਖਾਸ ਕਰਕੇ ਕਿਉਂਕਿ ਪੰਚਾਇਤੀ ਇਲੈਕਸ਼ਨ ਜਿਹੜੀ ਆ, ਮੁੱਢਲੀ ਇਲੈਕਸ਼ਨ, ਇਹਦੇ ਵਿੱਚ ਬੜੀ ਪ੍ਰੋਬਲਮ ਹੁੰਦੀ ਆ, ਲੜਾਈ ਝਗੜੇ ਬੜਾ ਕੋਈ।
ਜੀ ਓਕੇ, ਜਿਹੜਾ ਸਾਂਝਾ ਓਕੇ ਓਕੇ,
ਅਸੀਂ ਇਹ ਮੰਗ ਵੀ ਰੱਖਾਂਗੇ ਕਿ ਕਾਊਂਟਿੰਗ ਜਿਹੜੀ ਕਿਸੇ ਇੱਕ ਜਗ੍ਹਾ ਤੇ ਕਰਾਈ ਜਾਵੇ, ਕਿਉਂਕਿ ਉੱਥੇ ਮੈਂ ਵੀ ਬੜਾ ਲੰਮਾ ਸਮਾਂ ਤਜਰਬਾ ਕੀਤੀਆਂ ਡਿਊਟੀਆਂ, ਬੜੀ ਪ੍ਰੋਬਲਮ ਆਉਂਦੀਆਂ। ਸੋ ਇੱਕ ਸੁਭ ਸਗਨ ਅਧਿਆਪਕਾਂ ਦੇ ਵਿੱਚ ਇਹ ਕੱਲ ਜਥੇਬੰਦੀਆਂ ਸਾਰਾ ਕੁਝ ਭੁਲਾ ਕੇ ਆਪਣੇ ਆਪ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਗਈਆਂ। ਇਨ ਫਿਊਚਰ ਵੀ ਲੱਗਦਾ ਕਿ ਜਿਹੜੇ ਬਾਕੀ ਮੁੱਦੇ ਸਾਡੇ ਅਧਿਆਪਕਾਂ ਦੇ ਆ, ਉਹਨਾਂ ਦੇ ਲਈ ਵੀ ਸਾਰੀਆਂ ਜਥੇਬੰਦੀਆਂ ਅਧਿਆਪਕਾਂ ਦੀਆਂ ਜਿਹੜੀਆਂ, ਜਿਵੇਂ ਕਿ ਮਾਨਯੋਗ ਸਿੱਖਿਆ ਮੰਤਰੀ ਕਹਿ ਦਿੰਦੇ ਆ ਜੀ ਸਾਡੀਆਂ ਤੇਤੀ ਜਥੇਬੰਦੀਆਂ, ਜਥੇਬੰਦੀਆਂ ਚ ਦੋ ਦੋ ਚਾਰ ਚਾਰ ਬੰਦੇ ਆ ਜਾਂਦੇ, ਸਰਕਾਰਾਂ ਦੀ ਪਾਲਿਸੀ ਹੁੰਦੀ ਹੈ, ਪਰ ਇੱਕ ਸੁਭ ਸਗਨ ਸਾਡਾ ਕੱਲ੍ਹ ਬਣਿਆ। ਬਾਕੀ ਦੂਜੀ ਗੱਲ ਜਿਹੜੀ ਤੁਸੀਂ ਕੀਤੀ ਆ ਕਿ ਸਰਕਾਰਾਂ ਬਹੁਤ ਸਮਝਦੀਆਂ, ਬਿਲਕੁਲ ਗਲਤ ਹੈ, ਕਿਉਂਕਿ ਸਰਕਾਰਾਂ ਨੇ ਪੈਸਾ ਜਾਂ ਲੋਕਾਂ ਦੀ ਭਲਾਈ ਲਈ ਜਾਂ ਮੁਲਾਜ਼ਮਾਂ ਲਈ, ਕਿਉਂਕਿ ਮੁਲਾਜ਼ਮ ਜਿਹੜੇ ਸਰਕਾਰ ਦੀ ਰੀੜ੍ਹ ਦੀ ਹੱਡੀ ਆ। ਇੱਕ ਸਿੱਖਿਆ ਇੱਕ ਬਹੁਤ ਸਾਡਾ ਅਹਿਮ ਵਿਭਾਗ ਹੈ। ਜੇ ਸਾਡੇ ਜੇ ਸਾਡੀ ਜਿਹੜੀ ਪੀੜ੍ਹੀ ਆ ਉਹ ਨਵੀਂ ਸਿੱਖਿਅਤ ਨਹੀਂ ਹੋਊਗੀ, ਵਧੀਆ ਸਿੱਖਿਆ ਨਹੀਂ ਲਊਗੀ, ਤਾਂ ਆਪਾਂ ਕਿਵੇਂ ਖਲਾਵਾਂਗੇ? ਕਿਉਂਕਿ ਜਿਹੜਾ ਅਗਲਾ ਯੁੱਗ ਆ ਰਿਹਾ ਉਹਦੇ ਵਿੱਚ ਬੜੀ ਲੋੜ ਹੈ ਸਿੱਖਿਆ ਦੀ। ਗੱਲ ਬਿਲਕੁਲ ਠੀਕ ਆ ਕਿ ਇਹ ਗੱਲ ਠੀਕ ਹੈ, ਲੋਕਾਂ ਦੇ ਵਿੱਚ ਜ਼ਰੂਰ ਸਰਕਾਰਾਂ ਦੀ ਵੀ ਪਾਲਿਸੀ ਹੁੰਦੀ ਹੈ ਕਿ ਲੋਕਾਂ ਦੇ ਵਿੱਚ ਇਸ ਤਰੀਕੇ ਦਾ ਪ੍ਰਚਾਰ ਕੀਤਾ ਜਾਵੇ ਕਈ ਮੁਲਾਜ਼ਮ ਜਿਹੜੇ ਇੰਨੀਆਂ ਤਨਖਾਹਾਂ ਲੈ ਰਿਹਾ, ਜੇ ਜਿਹੋ ਜਿਹੇ ਖਰਚੇ ਤਰਲੋਚਨ ਜੀ ਹੋ ਗਿਆ, ਜਿਵੇਂ ਜਿਵੇਂ ਮਹਿੰਗਾਈ ਵੱਧ ਰਹੀ ਆ, ਉਹਦੇ ਵਿੱਚ ਬਹੁਤੀ ਜ਼ਿਆਦਾ ਤਨਖਾਹ ਨਹੀਂ ਹੈਗੀ। ਜੇ ਆਪਾਂ ਕਹੀਏ ਕਿ ਇੰਨੀ ਵੱਡੀ ਤਨਖਾਹ ਲੈ ਰਹੇ, ਇਹਦੇ ਵਿੱਚ ਵੀ ਗੁਜ਼ਾਰਾ ਜਿਹੜਾ ਚਲਾਉਣਾ ਉਹ ਏਡਾ ਔਖਾ ਵਾ, ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ।